ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਖਜ਼ਾਨੇ ਕੋਟ ਪਹੁੰਚ ਚੁੱਕੇ ਆਪਾਂ ਬਾਈ ਕਾਲੂ ਗੁਰਦਿਆਲ ਸਿੰਘ ਹੋਣਾ ਕੋਲ। ਪਹਿਲਾਂ ਅੱਜ ਤੁਹਾਨੂੰ ਗਾਵਾਂ ਨਾਲ ਨਾਲ ਤੁਹਾਨੂੰ ਇੱਕ ਬਾਈ ਉਹਨਾਂ ਨੇ ਬੜਾ ਸੋਹਣਾ ਬੋਰਡ ਬੋਰਡ ਲਾਇਆ, ਠੀਕ ਹੈ ਜੀ। ਵਪਾਰੀ ਕੁਲਵੀਰ ਸਿੰਘ ਕਾਲੂ ਗੁਰਦਿਆਲ ਸਿੰਘ, ਪਿੰਡ ਖਜ਼ਾਨੇ ਕੋਟ, ਜ਼ਿਲ੍ਹਾ ਗੁਰਦਾਸਪੁਰ। ਦੇਖੋ ਹੁਣ ਤੁਹਾਨੂੰ ਨੰਬਰ ਵੇਖ ਆ ਜਾ ਪੁੱਤਰ, ਆ ਜਾ ਕਰਾ ਦੀ, ਆਹ ਦੇਖੋ ਕਰਾ ਜੀ ਨੰਬਰ ਨੰਬਰ ਬਾਈ ਨੇ ਬਕਾਇਦਾ ਫਲੈਕਸ ਬੋਰਡ ਤੇ ਲਿਖਾਏ ਆ, ਟੈਨਸ਼ਨ ਕੋਈ ਨਹੀਂ। ਕਈ ਵਾਰ ਨੰਬਰ ਚਲੋ ਭੁਲੇਖਾ ਵੀ ਪੈ ਜਾਂਦੇ, ਨਹੀਂ ਬੋਲੇ ਜਾਂਦੇ, ਵੈਸੇ ਨੰਬਰ ਚਲੋ ਸਕਰੀਨ ਤੇ ਚੱਲਦਾ ਸੀ ਤੇ ਬੜਾ ਸੋਹਣਾ ਲੱਗਾ। ਤੇ ਹੁਣ ਕਹਿੰਦੇ ਫਿਰ ਗਾਂਹ ਦੀ ਗਾਂਹ ਹਜੇ ਗਾਂਹ ਦੀਆਂ ਹੋਰ ਤਰੱਕੀ ਹੋਣੀ ਆ। ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰਹਿਣ, ਹਜੇ ਹੋਰ ਗਾਂਹ ਦੀ ਤਰੱਕੀ ਬਣੇ। ਤੇ ਬਾਈ ਜੀ ਪਹਿਲਾਂ ਸਤਿ ਸ਼੍ਰੀ ਅਕਾਲ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਕਿ ਨਹੀਂ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਬਹੁਤੀਆਂ ਬਹੁਤੀਆਂ ਜੀ ਸੰਦੀਪ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕੜੈਲੀ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ? ਅੱਜ ਫਿਰ ਇਹਨੂੰ ਬਾਈ ਪੁਰਾਣੇ ਬੰਦੇ ਖੜੇ ਕਰੋ।
ਠੀਕ ਠਾਕ ਜੀ।
ਇਹ ਅੱਜ ਆ ਗਿਆ ਜੀ, ਇਹ ਫਿਰ ਆਇਆ ਸੀ ਰਿਸ਼ਤੇਦਾਰਾਂ ਨੂੰ ਮਾਲ ਦਵਾਉਣ ਵਾਸਤੇ।
ਆਹ
ਹਾਂ ਹਾਂ
ਸਵੇਰੇ ਵੈੜਾਂ ਦਿੱਤੀਆਂ ਸੀ ਦੋ,
ਗਾਵਾਂ ਦਿੱਤੀਆਂ ਸੀ ਦੋ ਤੇ ਫਿਰ ਬਾਈ
ਠੀਕ ਆ,
ਛੇ ਹੀ ਉਦਾਂ ਵੱਛੀਆਂ ਆਪਣੇ ਕੋਲ,
ਇੱਥੇ ਮੈਨੂੰ ਰੱਖ ਲਿਆ ਸਵੇਰ ਦਾ ਜੀ।
ਚਲੋ ਕੋਈ ਨਹੀਂ ਕੋਈ ਨਹੀਂ।
ਤੇ ਦੋ ਫਿਰ ਇਹਨੇ ਦਵਾਤੀਆਂ ਤੇ ਫਿਰ ਇੱਥੇ ਬਹਿ ਗਿਆ।
ਗੁਰਦਿਆਲ ਸਿੰਘ ਹੁਣ ਇਹਨੂੰ ਬੜਾ ਉੱਚਾ ਕਰਾ ਦਿਓ ਯਾਰ ਹੁਣ।
ਇਹਨੂੰ ਸੰਦੀਪ ਭਾਜੀ ਹੁਣ ਉੱਚਾ ਕਰਕੇ ਪੂਰਾ ਐਂਡ ਉਂਡ ਕਰਾ ਦੇਣੀ ਇੱਕ ਵਾਰੀ ਪੂਰੀ ਕੇ।
ਹਾਂ ਨਹੀਂ ਨਹੀਂ ਠੀਕ ਆ, ਹੁਣ ਪਤਾ ਲੱਗ ਜਾ ਵੀ ਕਮਾਈ ਹੁੰਦੀ ਆ ਅਕਸਰ, ਇਹ ਕਿਹੜੀ ਗੱਲ ਕਮਾਈ ਕਰਦੇ ਆ ਕਿ ਨਹੀਂ?
ਹਾਂਜੀ, ਫਰਸ਼ ਫੁਰਸ਼। ਹਾਂ ਬਸ ਬਸ, ਨਹੀਂ ਕਮਾਈ ਹੁੰਦੀ ਆ ਜੀ, ਕਮਾਈ ਕਰਦੇ ਆ, ਇਹ 'ਚ ਕਿਹੜੀ ਗੱਲ ਆ।
ਹਾਂ ਇਹ ਥੋੜਾ ਕਰਨੀ ਕਿ ਨਹੀਂ।
ਕਮਾਈ ਕਰਾਂਗੇ ਇਹਨਾਂ ਦੇ ਥੱਲੇ ਫੇਰ ਹੀ ਲੱਗਣੀ ਆ, ਪੱਲਿਓਂ ਤਾਂ ਲੱਗਣੇ ਨਹੀਂ।
ਬਿਲਕੁਲ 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 ਬਿਲਕੁਲ।
ਤੇ ਬਾਕੀ ਚਲੋ ਮਹਾਰਾਜ ਦੀ ਫੁੱਲ ਕਿਰਪਾ ਵਾ ਸੰਦੀਪ ਭਾਜੀ।
ਆ ਇਹਨਾਂ ਜਿਹੜਾ ਬੋਰਡ ਦਾ ਲਾਦਾ ਤੁਸੀਂ, ਇਹਦੇ ਨਾਲ ਬੜਾ ਸੋਹਣਾ ਲੱਗਦਾ ਕਿ ਨਹੀਂ?
ਹਾਂ ਹਾਂਜੀ ਹਾਂਜੀ, ਬਸ ਵਧੀਆ ਠੀਕ ਠਾਕ ਜੇ।
ਚਲੋ ਹੋਰ ਸੁਣਾਓ ਤੁਸੀਂ, ਮਾਲ ਵਿਕਿਆ ਫਿਰ ਉਧਰ
ਮਾਲ ਬਾਬੇ ਦੀ ਕਿਰਪਾ ਨਾਲ ਵੇਖ ਗਿਆ ਜੀ, ਮਾਲ ਤਾਂ ਤੁਹਾਡੇ
ਬਾਈ?
ਮਾਲ ਵੇਖਦੇ ਹੀ ਜਾਂਦਾ।
ਸਾਹਮਣੇ।
ਕਿੱਥੇ ਕਿੰਨੇ ਪਵਿੱਤਰ ਥਾਂ ਜਾ ਕੇ ਆਏ ਆ ਹਨਾ?
ਆਹ ਨਹੀਂ ਸਹੀ ਗੱਲ ਜੇ ਉੱਥੇ।
ਤੇ ਨਹੀਂ ਚਲੋ ਮਹਾਰਾਜ ਕਿਰਪਾ, ਆਪਾਂ ਵੀ ਸਾਰੇ ਤੁਰੇ ਫਿਰਦੇ ਕਿ ਨਹੀਂ?
ਨਾਲੇ ਤੁਹਾਡੀ ਕਿਰਪਾ ਸੰਦੀਪ ਬਾਈ ਜੀ। ਉਹ ਇੱਥੇ ਜਿਹੜਾ ਮੈਂ ਕਹੀਦਾ ਨਹੀਂ, ਇੱਥੇ ਜਿਹੜਾ ਵਪਾਰੀ ਮਹੀਨੇ ਦੀਆਂ ਪੰਜ ਵੇਚਦਾ ਹੁਣ ਸੌ ਵੇਚਣ ਦਿਆ, ਇੰਨਾ ਫਰਕ ਹੈਗਾ ਜੀ, ਸਿੱਧੀ ਜਿਹੜੀ ਗੱਲ।
ਹਾਂ ਨਹੀਂ ਫਰਕ ਹੈਗਾ, ਫਰਕ ਹੈਗਾ, ਇਹ ਗੱਲ ਹੈਗੀ ਆ। ਸਾਨੂੰ ਕੌਣ ਜਾਣਦਾ ਸੀ ਸੰਦੀਪ ਭਾਜੀ, ਕਿੱਥੇ ਪਟਿਆਲਾ, ਬਠਿੰਡਾ, ਮੋਗਾ, ਬਰਨਾਲਾ, ਹੈਂ ਪਤਾ ਹੀ ਕੋਈ ਨਹੀਂ, ਸਹਾਰਨਪੁਰ, ਉੱਥੇ ਤੱਕ ਕੋਈ ਜਾਣਦਾ ਸਾਨੂੰ?
ਨਾ ਨਾ ਚਲੋ ਐਂ ਹੀ ਆ, ਹਾਂ
ਉੱਥੋਂ ਤੱਕ ਫੋਨ ਆਉਣ ਡੇ ਆ, ਕੋਈ ਗੱਲ ਨਹੀਂ, ਮਾਲ ਜਾਣ ਡਿਆ।
ਐਂ ਹੀ ਆ। ਪਰ ਬਾਈ ਪਤਾ ਗੱਲ ਕੀ ਆ, ਬੜਾ ਵਧੀਆ ਕੰਮ ਆ, ਪਰ ਹਰ ਵਾਰ ਇਹੀ ਕਹਿੰਦੇ ਬਾਈ ਵਧੀਆ ਕੰਮ ਕਰੋ।
ਹਾਂਜੀ ਹਾਂਜੀ,
ਜੋ ਹੁਣ ਤਾਂ ਵੇਖੋ ਇੰਸਟਾਗ੍ਰਾਮ ਵੀ ਕਿੰਨਾ ਸੋਹਣਾ ਚੱਲਣ ਲੱਗ ਗਿਆ,
ਨਹੀਂ ਨਹੀਂ ਸਹੀ ਗੱਲ, ਹਾਂਜੀ ਹਾਂਜੀ।
ਹਾਂ ਬਹੁਤ ਇੰਸਟਾ ਤੇ ਬਹੁਤ ਮਾਲ ਭਾਈ ਫੋਨ।
ਯੂਟਿਊਬ ਨੇ ਪਹਿਲਾਂ ਇੰਸਟਾਗ੍ਰਾਮ ਵੇਖ ਜਾਂਦੀ ਆ, ਪਰ ਵੇਖਣੀਆਂ ਹੁੰਦੀਆਂ ਬਾਈ ਜਿੱਥੇ ਜਿਹੜਾ ਚੰਗਾ ਪਸ਼ੂ ਆ,
ਬਾਈ ਨਾਲੇ
ਹਾਂ ਗੱਲ ਤੇ ਫੇਰ ਉਹੀ, ਗੰਦ ਨਹੀਂ ਵਿਕਣਾ
ਗੰਦ ਨਹੀਂ ਵੇਖਦਾ।
ਬੜੀ ਵੱਡੀ ਗੱਲ ਆ, ਯਕੀਨ ਕਰਕੇ ਲੋਕੀ ਦੋ ਸੌ ਦੋ ਸੌ ਕਿਲੋਮੀਟਰ ਤੋਂ ਪੈਸੇ ਪਾ ਦਿੰਦੇ, ਯਕੀਨ ਤੇ ਪਾਉਂਦੇ ਆ।
ਹਾਂ ਯਕੀਨ ਦੇ ਬਾਅਦ ਯਕੀਨ
ਨਹੀਂ ਤੇ ਇੱਥੇ ਕਿਸੇ ਨੇ ਦਸ ਹਜ਼ਾਰ ਦੀ ਗਾਂ ਲਈ ਹੋਵੇ ਤੇ ਦਸਾਂ ਜਣਿਆਂ ਨੂੰ ਚਵਾਉਂਦੇ ਆ ਕੇ ਪਹਿਲਾਂ ਵੀ ਚੋਈਏ ਤੇ ਵੇਲੋ ਫੇਰ ਵੀ, ਤੇ ਜੇ ਡੰਗਰ ਬੰਦਾ ਮਾੜਾ ਦਊ ਤੇ ਕਿੱਡੀ ਕੁ ਵੱਡੀ ਗੱਲ ਆ।
ਚਵਾਉਂਦੇ ਆ ਬਾਈ ਚੋਈਏ। ਹਾਂ ਨਾ ਨਾ ਨਾ। ਤੇ ਜੇ ਹੁਣ ਤੁਹਾਡਾ ਤੁਹਾਡਾ ਹੁਣ ਦੀਨ ਮਾਨ ਤੁਸੀਂ ਯੂਟਿਊਬ ਤੁਹਾਡਾ ਮੇਰੇ ਨਾਲ ਵੀਡੀਓ ਬਾਅਦ ਪੈਂਦੀ, ਪਹਿਲਾਂ ਇੰਸਟਾ ਭੇਜਦੇ ਮਾਲ ਤੇ ਯਕੀਨ ਪਛਾਣ ਤਾਂ ਹੀ ਵੇਚਦੇ ਆ।
ਵਿਸ਼ਵਾਸ ਤੇ ਹੀ। ਹਾਂ ਇਦਾਂ ਇਦਾਂ ਹੀ ਫੇਰ ਹੀ ਫੇਰ ਹੀ ਪੈਂਦੀ।
ਹਾਂਜੀ ਨਾ ਜੀ
ਨਵਾਂ ਬੰਦਾ ਵੇਚ ਕੇ ਵਹਾਵੇ, ਪੈਸੇ ਨਹੀਂ
ਨਾ ਨਾ ਨਾ,
ਨਾ,
ਪਾਉਂਦੇ ਖਾਤੇ ਦੇ,
ਹਾਂਜੀ
ਨਾ ਨਾ, ਡਰਦੇ ਡਰਦੇ
ਡਰਦੇ ਬਈ ਅਗਲਾ ਨਾ ਭਾਈ ਭਾਈ ਕੀ ਕਹਿਣਾ ਵਾ, ਤੇ ਗੱਲ
ਡਰਦੇ ਡਰਦੇ। ਹੂੰ
ਕੀ ਕਹਿਣਾ, ਡਰ ਸੱਚਾ ਕੋਈ ਬਾਈ।
ਵੀ ਸਹੀ, ਉਹ ਵੀ ਡਰ ਸੱਚਾ ਨਾ ਰੱਖ ਨਹੀਂ ਤੇ ਆਪਾਂ ਇਹੀ ਕਹਿੰਦੇ ਬੰਦਾ ਜਿਹੜੇ ਜਾਣ ਪਛਾਣ ਉਹਦੇ ਪੈਸੇ ਪਾਓ ਬਈ।
ਠੱਗੀਆਂ ਬੜੀਆਂ ਲੋਕਾਂ ਮਾਰੀਆਂ,
ਹਾਂ ਠੀਕ ਹੈ ਨਾ, ਚਲੋ
ਬਾਕੀ ਤੁਹਾਨੂੰ ਪਤਾ ਆ ਕਿ ਬਾਬੇ ਦੀ ਕਿਰਪਾ, ਮਾਲ ਚੰਗਾ ਹੋਵੇ ਸੰਦੀਪ ਭਾਜੀ ਫਿਰ ਟਿਕਟਾਂ ਵਾਂਗੂ।
ਬਸ ਬਸ ਖਿੱਚ ਕੇ ਰੱਖੋ, ਕਰਾ ਦੇ ਐਂ ਕੰਮ ਆ।
ਹਾਂ ਤੇ ਬਾਕੀ ਤੁਹਾਡੇ ਚੈਨਲ ਤੇ ਪਰਵਾਹ ਕੋਈ ਨਹੀਂ ਆ, ਛੂਟ ਆਈ ਆ, ਛੂਟ ਆਈ ਤੇ
ਤਾਂ ਵਹਿੜਾ ਵੀ ਇੱਥੇ ਪਰਵਾਹ ਕਰੇ, ਇੱਥੇ ਠਾਹ
ਇੱਥੇ ਕੰਮ
ਬਾਕੀ।
ਠੂ ਵੀ ਹੋਣੀ ਆ।
ਚੱਲਦਾ।
ਤੇ ਵਹਿੜਾ ਵੀ ਚੰਗੀ ਕੁਆਲਿਟੀ ਵਾਲੇ ਆ।
ਹਾਂਜੀ, ਕੁਆਲਿਟੀ ਦੇ ਪੀਸ ਆ, ਤੁਸੀਂ ਵੇਖ ਲਓ ਨਾ ਵੀ।
ਬੋਲੋ ਫਿਰ, ਸੂਈ ਆ?
ਹਾਂਜੀ ਸੂਈ ਅਜੇ ਸਵੇਰੇ ਸੂਈ ਆ, ਅੱਜ ਹੀ ਸੂਈ ਆ ਸਵੇਰੇ।
ਅੱਛਾ ਅੱਜ ਹੀ ਸੂਈ ਆ। ਲਓ ਜੀ ਵੇਖੋ ਹੁਣ ਆਇਰ ਸ਼ਹਿਰ, ਪਰ ਸ਼ੰਭੂ ਥਾਣਾ ਵਿਖਾ ਦੇ ਕਰਾਂ ਦੇ
ਐਰ ਸ਼ਹਿਰ ਵਛੀ ਠੰਡੀ ਸੀ। ਇਹ ਤੇ ਥਣ ਵੇਖੋ ਤੁਸੀਂ, ਥਣ ਕਿੱਦਾਂ ਦਾ ਵੈੜ ਨੂੰ ਲੱਗਾ।
ਥਾਣਾ ਮੈਂ ਨਾ ਕਮਾਲ ਹੀ ਕੀਤੀ ਪਈ ਆ।
ਦੂਜਾ ਸੁਭਾ ਵਛੀ ਆ, ਬੇਲ ਦੀ ਫੁੱਲ ਲੰਮੀ ਆ, ਵੇਖ ਲਓ।
ਬੱਲੇ ਬੱਲੇ ਬੱਲੇ, ਗੁਰਦਿਆਲ ਸਿੰਘ ਰਾਤੀ ਕਰਾਈ ਪਈ ਬਾਈ।
ਬਾਈ ਜੀ ਇਹਨੇ ਨੇ ਥਣ ਹੁੰਦੇ ਤੇ ਲੋਕੀ ਕਹਿ ਦਿੰਦੇ
ਦੀ ਭਾਜੀ ਚੜ੍ਹਦੇ ਤੋਂ ਚੜ੍ਹਦਾ ਮਾਲ ਆਉਣਾ, ਹਰ ਵੀਡੀਓ 'ਚ ਆਉਣਾ, ਹਰ ਵੀਡੀਓ 'ਚ, ਹਰ ਵੀਡੀਓ।
ਹਾਂ ਵਾਹ, ਚੜ੍ਹਦੇ ਚੜ੍ਹਦਾ ਮਾਲ ਆਣਾ ਹਰੇਕ ਵੀਡੀਓ ਤੋਂ ਤੇ ਪੈਣਾ ਵੀ ਆ।
ਹਾਂ, ਹਰੇਕ ਜੀ ਪੈਣਾ ਵੀ ਪੈਣੀ ਵੀ ਵੀਡੀਓ ਲਗਾਤਾਰ ਹੀ ਆ, ਜਿੱਦਣ ਭਾਜੀ ਆ ਗਏ ਉਦਣ ਪੈਣੀ ਪੈਣੀ ਆ।
ਕੁਆਲਿਟੀ ਵੇਖੋ ਬੈਠ ਦੀ ਲਗਾਤਾਰ ਹੀ। ਵਾਹ ਬਈ, ਬਾਕੀ ਪੈਂਦੀ ਆ ਐਵੇਂ ਕਿਉਂ ਕਹਣੇ, ਜਦੋਂ ਆਣਾ ਸੀ ਉਹਦੀ ਪਾ ਕੇ ਜਾਣੀ ਵੀਡੀਓ ਨਹੀਂ।
ਹਾਂ ਪੈਂਦੀ, ਤੁਹਾਨੂੰ ਪਤਾ ਹੀ ਆ ਜੀ। ਹਾਂਜੀ ਹਾਂਜੀ।
ਆ ਦੇਖੋ, ਆ ਦੇਖੋ, ਠੀਕ ਆ। ਨਹੀਂ ਠੀਕ ਆ ਬਾਈ ਜੀ।
ਬਾਕੀ ਸੰਦੀਪ ਭਾਜੀ ਪਹਿਲੇ ਸੂਏ ਦੁੱਧ ਵੀਹ ਬਾਈ ਕਿਲੋ ਇਹਨੇ ਚਵਾਇਆ, ਵੀਹ ਕਿਲੋ ਐਰ ਕੀ ਘੱਟੋ ਘੱਟ ਵੀ ਤੇ ਬਾਈਆਂ ਕਿਲੋਆਂ ਤੋਂ ਪਲੱਸ ਹੀ ਵਛੀ ਰਹੂਗੀ।
ਅੱਛਾ
ਤੇ ਬਾਕੀ ਤੁਸੀਂ ਸਿਆਣੇ ਜੇ, ਇੱਕ ਇੱਕ ਥਾਂ 'ਚ ਤਿੰਨ ਚਾਰ ਕਿਲੋ ਦੁੱਧ ਹੋਣਾ ਵਾ। ਤੇ ਸੰਦੀਪ ਭਾਜੀ ਵਛੀ ਦੇ ਹੋ ਜਿਹਦਾ ਲੋਕੀ ਅੱਸੀ ਅੱਸੀ ਪਚਾਸੀ ਪਚਾਸੀ, ਤੁਹਾਨੂੰ ਪਤਾ ਇੱਥੇ ਕੰਮ ਜਾਇਜ਼,
ਹੁਣ ਬੋਲੋ। ਹੂੰ ਇੱਥੇ ਇਹਦੇ ਇੱਥੇ ਹੈ ਨਹੀਂ ਕਿ ਨਹੀਂ?
ਨਹੀਂ, ਇੱਥੇ ਬਿਲਕੁਲ ਜਾਇਜ਼ ਆ।
ਇੱਥੇ ਜਾਇਜ਼ ਸੰਦੀਪ ਭਾਜੀ।
ਐਨੇ ਐਨੇ ਥਣ ਹੁੰਦੇ ਤੇ ਲੋਕੀ ਕਹਿ ਦਿੰਦੇ ਪੰਜੀ ਕਿਲੋ ਦੇਂਦੀਆਂ ਤੇ ਯਾਰ ਫਿਰ ਵੇਖੋ
ਹਾਂ
ਇਹ ਤਾਂ ਗੁੱਲਾ ਸਾਰੇ
ਆਹ ਤੇ ਦੱਸਣ ਦੀ ਲੋੜ ਹੀ ਨਹੀਂ ਆ,
ਛੋਟੇ ਛੋਟੇ ਥਾਂ ਨਾ ਤੇ ਦੁੱਧ ਤੁਹਾਨੂੰ ਪਤਾ ਵੀ ਇਹਨਾਂ ਚੀਜ਼ਾਂ ਚੋਂ ਹੀ ਆਉਣਾ, ਇਹੋ ਜਿਹੇ ਥਾਂ 'ਚ ਆਉਣਾ ਕਿਤੇ।
ਨਾ ਨਾ
ਆਹ ਦੱਸਣ ਦੀ ਲੋੜ ਹੀ ਨਹੀਂ ਤੇ
ਹਾਂਜੀ ਸੰਦੀਪ ਭਾਜੀ ਅਠਾਹਠ ਹਜ਼ਾਰ ਦੀ ਵਛੀ ਦੇ ਦਈਏ, ਤੁਸੀਂ ਦੱਸ ਦਿਓ।
ਦੱਸ ਦੋ ਕਰੋਗੇ ਮਾਨਦਾਨਾ ਜੀ?
ਨਹੀਂ ਦੱਸ ਦਿਓ ਤੁਸੀਂ, ਕੋਈ ਗੱਲ ਨਹੀਂ।
ਨਹੀਂ ਆਪ ਹੀ ਦੱਸ ਦੋ।
ਨਹੀਂ ਕੋਈ ਨਹੀਂ, ਜਾਣ ਦਿਓ ਸੰਦੀਪ ਭਾਜੀ।
ਪੈਂਹਠ ਦੀ ਲੋ ਵੀ ਲੈ ਲਓ, ਚੱਕ ਲਓ, ਟਾਈਮ ਸਿਰ ਚੱਕ ਲੈ
ਦੇਂਦਾ ਨਹੀਂ ਪਰ ਕੋਈ ਸੰਦੀਪ ਵੀਰ
ਦਿੰਦਾ ਨਹੀਂ
ਜੀ।
ਵੱਛੀ ਇਦਾਂ ਦੀ।
ਆ ਸੰਦੀਪ ਭਾਜੀ, ਪਰ ਆਪਾਂ ਦਵਾਂਗੇ ਪੈਂਹਠ ਦੀ ਵਛੀ ਹੈ।
ਨਹੀਂ ਨਹੀਂ ਮਿਲਣੀ
ਕੋਈ ਸੇਵਾ ਕਰੂ ਬਾਈ ਤੇਈ ਕਿਲੋ ਵੈੜ ਦੁੱਧ ਦਊ ਫੇਰ।
ਹਾਂ
ਮੈਂ ਬਿਲਕੁਲ ਬਿਲਕੁਲ।
ਦਊਗੀ, ਖੁੱਲਾ ਡੁੱਲਾ ਦਊਗੀ ਅਸੀਂ।
ਇਹ ਭਾ ਵੇਖੀ ਚੱਲਿਆ ਕਰਾਂ ਜੀ ਹੁਣ ਕੱਲਾ ਹੀ ਗੋਂਜੂ ਸ਼ੇਰ
ਹਾਂਜੀ ਖੋਲਿਆ। ਅੱਜ ਅੱਜ ਸਾਡਾ ਭਰਾ ਨਾ ਥੋੜੇ ਕੁ ਦਿਨ ਵਿਆਹ 'ਚ ਬਿਜ਼ੀ ਆ, ਉਹਦੇ ਕਰਕੇ ਥੋੜਾ ਜਿਹਾ ਕੰਮ ਇਦਾਂ ਹੀ ਆ।
ਕੱਲਾ ਕਿਉਂ ਆ? ਨਾ ਨਾ ਇੱਕ। ਹਾਂਜੀ ਹਾਂ, ਚਲੋ ਐਂ ਹੀ ਆ।
ਬਾਕੀ ਇਹ ਵੀ ਵੇਖ ਲਓ, ਜਰਸੀ ਕਹਿ ਲੈ ਕੋਈ
ਬਾਕੀ ਫਿਰ ਨਾ ਚਲੋ ਤੇਰਾ
ਆ ਬਨੇਰ ਦੀ ਸੂਈ ਜੇ।
ਵੱਡੀ, ਸਾਹੀਵਾਲ ਕਹਿ ਦੇ। ਚੌਦਾਂ ਉਹ ਕੋਈ ਕੋਈ ਨਹੀਂ ਚੌਦਾਂ ਪੰਦਰਾਂ ਕਿਲੋ ਵੈੜ ਕੋਲ ਬੋਲਾ ਆ, ਖੁੱਲਾ ਡੁੱਲਾ।
ਓਏ ਕੋਈ ਗੱਲ ਨਹੀਂ, ਕੋਈ ਚੌਦਾਂ ਪੰਦਰਾਂ ਕਿਲੋ।
ਹਾਂਜੀ
ਲਓ ਜੀ, ਇਹ ਵੀ ਬਾਲ ਲੈ
ਲੇਵਾ ਵੇਖ ਲਓ ਤੇ ਥਣ ਵੇਖ ਲਓ। ਥਣ ਨਹੀਂ ਸੰਦੀਪ ਭਾਜੀ ਮਾੜਾ ਲੈਣਾ, ਤੇ ਠੰਡੀ ਲੈਣੀ ਆ ਜਿਹੜੀਆਂ ਇਦਾਂ ਲੱਤਾਂ ਲੁੱਤਾਂ ਫਲਾ ਲੈਣ।
ਖਾਣ ਦਾ ਮਾੜਾ ਲੈਣੇ ਨਹੀਂ। ਹੁਣ ਇਹ ਜਰਸੀ ਆ ਵੱਡੀ ਪੰਜਾਬ ਵਾਲੀ, ਇਹਨੂੰ ਨੇੜੇ ਥੱਲੇ ਬਹਿ ਕੇ ਦਿਖਾ ਤੇ ਜ਼ਬਰਦਸਤ ਹਨਾ, ਜ਼ਬਰਦਸਤ ਜਿਹਨੂੰ ਥਣ ਕਹਿੰਦੇ ਆ।
ਹਾਂਜੀ ਵੱਡੀ ਜਰਸੀ ਪਿਓਰ ਪੰਜਾਬ ਵਾਲੀ, ਜ਼ਬਰਦਸਤ ਜ਼ਬਰਦਸਤ।
ਹਾਂ
ਪੰਦਰਾਂ ਕਿਲੋ ਸੰਦੀਪ ਭਾਜੀ ਇਹ ਵੇਲੇ ਖੁੱਲਾ ਡੁੱਲਾ ਬੋਲਾ ਹੋਊਗਾ।
ਕਿਉਂ ਠੀਕ ਆ, ਲੈ ਚਲੋ। ਬਾਕੀ ਜਿੱਥੇ ਕਿਹੜੇ ਇਹ ਕਰੇਲੋ ਨਹੀਂ, ਕਰੇਲੋ ਕਿੰਨੇ ਲੈ ਕੇ ਦਿੱਤੀਆਂ ਅੱਜ ਫਿਰ?
ਹਾਂਜੀ, ਲੈ ਕੇ ਤੇ ਨਹੀਂ ਵੇਚੀਆਂ ਅਜੇ ਬਾਈ ਦੀਆਂ ਅੱਜ ਦੋ ਸਵੇਰੇ।
ਇਹ ਸੰਦੀਪ ਭਾਜੀ ਝੂਠ ਮਾਰਦਾ ਆ, ਤਿੰਨ ਮੱਛੀਆਂ ਇਹਨੇ ਵੀ ਲੈ ਕੇ ਦਿੱਤੀਆਂ।
ਹਾਂ ਇਹ ਬਾਈ ਜੀ ਇਹ ਇਹ ਹੁਣ ਇਹ ਮਿਲ ਨਾ ਤੋਰੇ ਫੇਰਾ ਕੰਮ ਕਰਨ ਲੱਗ ਗਿਆ ਹਨਾ, ਇਹ ਹੁਣ ਕਈ ਨੂੰ ਮਾਲ ਲੈ ਕੇ ਦਿੰਦਾ ਫਿਰ।
ਹਾਂ ਬਸ ਬਸ। ਹਾਂਜੀ ਹਾਂਜੀ
ਚਲੋ ਵਧੀਆ, ਐਂ ਹੀ ਹੈ ਕਿ ਨਹੀਂ?
ਨਹੀਂ ਨਹੀਂ, ਸਾਰੇ ਹੀ ਭਰਾ
ਸਹੀ ਗੱਲ ਹੈ ਸੰਦੀਪ ਭਾਜੀ।
ਹਾਂ
ਆਪਣੇ ਉਦਾਂ ਹੀ ਇਹ ਨਾ ਘਰ ਡੈਡੀ ਨਹੀਂ ਠੀਕ, ਉਹਦੇ ਕਰਕੇ ਫਿਰ ਲੱਖੇ ਬਾਈ ਹੁਣਾਂ ਕੋਲ ਜਾਇਆ ਨਹੀਂ ਗਿਆ।
ਕੋਈ ਨੀ, ਕੋਈ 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 ਨਹੀਂ, ਕੋਈ
ਤੇ ਅੱਜ ਫਿਰ ਬਾਈ ਹੋਣੀ ਕਹਿੰਦੇ ਸੀ, ਮੈਂ ਕਿਹਾ ਬਾਬੇ ਸ਼ੇਖ ਫਤਿਹ ਗਏ ਨਹੀਂ, ਮੈਨੂੰ ਵੀ ਲੈ ਜਾਓ ਮੱਥਾ ਮੁੱਥਾ ਟੇਕ ਆਈਏ।
ਹਾਂ
ਉਹ ਫਿਰ ਸਵੇਰ ਦਾ ਐਨੂੰ ਚੱਕ ਲਿਆਏ, ਉਹ ਕਾਲੂ ਬਾਈ ਚੱਲ ਗਿਆ ਤੇ ਕਹਿੰਦਾ ਤੂੰ ਹੁਣ ਇੱਥੇ ਰਹਿ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਚਲੋ ਚਲੋ ਬੋਲੋ।
ਹਾਂਜੀ,
ਸੰਦੀਪ ਜੀ ਵੱਛੀ ਤੇ ਵੀ ਪੈਂਹਠ ਦੀ ਆ, ਤੁਹਾਨੂੰ ਪਤਾ ਵੱਡੀ ਜਰਸੀ ਆ, ਪਰ ਨਹੀਂ ਆਪਣਾ ਕੰਮ ਤੁਹਾਨੂੰ ਪਤਾ ਵੀ ਛੋਟਾ ਹੀ ਹੁੰਦਾ।
ਹੂੰ ਵੱਡੇ ਬਿਲ ਛੋਟਾ ਹੀ।
ਛਪੰਜਾ ਹਜ਼ਾਰ ਦੀ।
ਹਜ਼ਾਰ ਛੋੜ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਵੇਖ ਲਓ, ਕਰਤੀ ਗੱਲ ਕਿ ਨਹੀਂ? ਹਜ਼ਾਰ ਛੋੜ, ਪਚਵੰਜਾ ਹਜ਼ਾਰ ਜਾਨ ਤੇ
ਹਾਂਜੀ, ਪਚਵੰਜਾ
ਪਚਵੰਜਾ ਹਜ਼ਾਰ।
ਰੇਟ ਵੇਖ ਲਓ ਮੇਰਾ ਵੀਰ।
ਹਜ਼ਾਰ ਦੀ।
ਹੁਣ ਇਦੂ ਥਾਂ ਨਾ ਘਟਾਏ ਜੇ, ਉਹ ਪਹਿਲੇ ਫਿਕਸ ਹੀ ਰੇਟ ਹੁੰਦੇ ਆ।
ਹਾਂਜੀ, ਬਸ
ਇਹ ਗੱਬਣ ਅਜੇ ਵੀ ਸੂਈ।
ਇਹ ਨਹੀਂ, ਇਹ ਵੀ ਸੂਈ ਵਛੀ ਮਗਰ ਇਹਨੂੰ ਪੰਜ ਦਿਨ ਹੋ ਗਏ ਆ। ਇਹਨਾਂ ਨੂੰ ਇੱਕ ਇੱਕ ਦਿਨ ਹੋ ਗਿਆ, ਇਹਨੂੰ ਪੰਜ ਦਿਨ ਹੋ ਗਏ ਆ।
ਅੱਛਾ ਹਾਂਜੀ,
ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਬੋਲਾ, ਵਛੀ ਮਗਰ ਆ।
ਗਿਆਰਾਂ ਬਾਰਾਂ ਮੱਛੀ ਮਗਰ।
ਵੇਖੋ ਕਿੱਡੇ ਨਮੂਨਾ ਇਹਦੇ ਮਗਰ।
ਠੀਕ ਆ
ਹਾਂਜੀ,
ਆ ਬੱਚਾ ਸਹੀ ਕਰਿਓ।
ਠੀਕ ਆ, ਹਾਂ ਧਿਆਨ ਨਾਲ ਧਿਆਨ
ਆਹ ਕਿੱਧਰ ਨੂੰ ਪਈ ਯਾ
ਨਹੀਂ ਨਹੀਂ, ਸਹੀ ਜਾਣਾ ਹੀ ਭਾਜੀ, ਜਾਣਾ ਕਿੱਥੇ ਉਹਨੇ।
ਚਲੋ। ਹਾਂ ਬੱਚਾ ਮਗਰ ਬੱਚੀ ਤਾਂ ਜਾਣ ਦੇ
ਨਾ ਵਛੀ ਵਛੀ ਜੀ, ਡੱਬੀ ਵਛੀ ਇਹਦੇ ਮਗਰ। ਆਹ ਕਿੱਧਰ ਨੂੰ ਧੌਣ ਕਰਦੀ ਆ। ਆ ਵੀ ਵਛੀ ਆ, ਇੱਕੋ ਹੀ ਵਛਾ ਆ, ਦੋ ਵਛੀਆਂ।
ਬੱਚੀ। ਠੀਕ ਆ। ਹਾਂਜੀ ਬਾਈ ਜੀ, ਫਿਰ
ਸੰਦੀਪ ਭਾਜੀ ਕੰਮ ਛੋਟੇ ਛੋਟੇ ਚੱਲਣੇ ਆ।
ਛੋਟੇ ਛੋਟੇ ਤਰਤਾਲੀ ਹਜ਼ਾਰ ਦੀ ਚੱਲਣ ਦੋ,
ਤਰਤਾਲੀ ਹਜ਼ਾਰ ਦੀ ਸੰਦੀਪ ਭਾਜੀ, ਦੁੱਧ ਪੰਦਰਾਂ ਕਿਲੋ ਭਰ ਦੂਗੀ।
ਹਜ਼ਾਰ ਇਹਦਾ ਵੀ ਛੱਡ ਦਾਂਗੇ, ਇਕਤਾਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ ਜਾਣ ਦੋ। ਲਿਆਓ ਇਹ ਗੱਬਣ,
ਆ ਜਰਸੀ ਗੱਬਣ
ਇਹ ਗੱਬਣ ਵਛੀ ਜਰਸੀ
ਹੁਣ ਇਹ ਵੀ ਜਰਸੀ ਵੇਖੋ, ਗੱਬਣ ਵਿਆਲ ਪੰਦਰਾਂ ਕਿਲੋ ਤੋਰੋ ਕਰਾਂ ਵੇਖੋ ਭਾਈ ਸਾਹਿਬ, ਇਹ ਚੀਜ਼ਾਂ ਟੌਪ ਦੀਆਂ ਮਿਲਦੀਆਂ ਆ
ਪੰਦਰਾਂ ਕਿਲੋ ਵਾਲੀ ਬੱਚੀ ਜੇ।
ਅਜੇ ਹਫਤਾ ਲੈ ਜੂਗੀ ਸੰਦੀਪ ਭਾਜੀ, ਹਫਤਾ ਲੈ ਜਾਣਾ ਵੈੜ ਨੇ, ਖੁੱਲਾ ਡੁੱਲਾ ਲੈਣਾ।
ਬਾਪੂ ਕਿ ਨਹੀਂ? ਹਾਂਜੀ ਲੈ ਜਾਣਾ ਨਾ,
ਬੂਥੀ ਵੇਖੋ ਵਛੀ ਦੀ ਨਿੱਕੀ ਨਿੱਕੀ ਜੀ।
ਠੀਕ ਆ, ਪਰ ਬਣੂ ਬਹੁ ਮੈਡਮ ਵੀ
ਜਰਸੀ ਤੁਹਾਨੂੰ ਪਤਾ ਜਿਹੜੀ ਲੈਣੀ ਲੈਣੀ ਵੱਡੀ ਆ, ਛੋਟੀ ਨਹੀਂ।
ਲੈਣੀ ਬਾਈ। ਚਲੋ ਹਾਂਜੀ, ਫਿਰ
ਸੰਦੀਪ ਭਾਜੀ ਚਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਚਾਲੀ ਹਜ਼ਾਰ ਦੀ,
ਹਾਂਜੀ, ਬਾਕੀ ਕਰੇਲ ਵੀਰ ਨੂੰ ਪੁੱਛ ਲੈਨੇ ਆ, ਵੀਰ ਅੱਜ ਆਇਆ ਨਾਲ।
ਦੋ ਛੱਡ ਦਾਂ, ਅਠੱਤੀ ਹਜ਼ਾਰ ਦੀ ਦੇ
ਅਠੱਤੀ ਹਜ਼ਾਰ ਦੀ, ਹਜ਼ਾਰ ਹੋਰ ਜਾਣ ਦੇ ਯਾਰ, ਐਂਤੀ ਜਾਣ ਵੇਖ ਹੁਣ ਮੇਰਾ ਭਰਾ, ਬਿਲਕੁਲ ਫਿਕਸ ਰੇਟ ਆ, ਇਹਦੇ ਛੋੜ ਹੀ ਕਰਨਗੇ, ਸੌ ਕਰ ਦੋ, ਦੋ ਸੌ ਕਰ, ਇੰਨੇ ਮਰਜ਼ੀ ਹਨਾ ਜੀ।
ਅਠੱਤੀ ਹਜ਼ਾਰ ਦੀ ਜਾਨ ਦਾ ਸੰਦੀਪ ਭਾਜੀ, ਸੈਂਤੀ ਦੀ ਜਾਨ ਦਾ, ਕੋਈ ਗੱਲ ਨਹੀਂ, ਜਾਨ ਦਾ ਜਾਨ ਦਾ। ਹਾਂ ਹਾਂ, ਬਸ ਬਸ, ਬਾਕੀ ਜ਼ਿਆਦਾ ਨਹੀਂ।
ਉਹ ਆਪਣੀ ਮਰਜ਼ੀ ਨਾਲ,
ਹਾਂ
ਹਾਂਜੀ ਹਾਂਜੀ,
ਖੁਸ਼ੀ ਨਾਲ।
ਕਿਉਂਕਿ ਵੇਖੋ ਪਹਿਲੇ ਹੀ ਜਾਇਜ਼ ਕਰਕੇ ਰੱਖੀਦਾ ਕਿ ਸਭ ਨੂੰ ਪਤਾ ਵਾ ਕਿੰਨੇ ਕਦੇ ਚੀਜ਼ ਹਨਾ, ਕਿੰਨੀ
ਹਾਂ ਬਸ ਬਸ,
ਹਾਂਜੀ ਹਾਂਜੀ।
ਚੀਜ਼ ਆ। ਤੇ ਚਲੋ ਤਾਂਹੀਓ ਲੰਮਾ ਟਾਈਮ ਕੰਮ ਚੱਲਿਆ ਜਾਂਦਾ।
ਹਾਂ ਇਹ ਤਾਂ ਗੱਲ ਤੁਹਾਨੂੰ। ਹਾਂਜੀ ਹਾਂਜੀ, ਬਸ ਠੀਕ ਹੈ, ਵਧੀਆ ਸੰਦੀਪ ਭਾਜੀ, ਨਜ਼ਾਰੇ ਵੱਜੇ ਪਏ।
ਚਲੋ ਹੋਰ ਬਾਈ ਜੀ ਰੱਖੋ ਧੱਕ ਪਾ ਕੇ ਆਏ ਹੁਣ।
ਮੈਂ ਨਾ ਬਾਬੇ ਦੀ ਕਿਰਪਾ ਆ ਹੁਣ ਕਲਗੀ ਵਾਲੇ ਪਾਤਸ਼ਾਹ ਦੀ, ਤੁਹਾਨੂੰ ਪਤਾ ਉੱਥੇ ਮੱਥਾ ਟੇਕ ਕੇ ਆਏ ਹਾਂ।
ਹੂੰ
ਹੁਣ ਕੰਮ ਚਾਰ ਸੌ ਚਾਲੀ ਰਹਿਣਾ ਆ।
ਚੱਲ ਤੇ ਚੱਲ ਯਾਰ,
ਓਏ ਨੌਵੇਂ ਮਹੀਨੇ ਆਪਣੀ ਬਾਈ ਜੀ ਪੈ ਕਰੂ ਵੀਡੀਓ ਆਪਣੀ ਵੱਖਰੀ ਕਰਦਾ
ਲੈ ਕਿਉਂ ਇਹ? ਅੱਛਾ
ਰੈਡੀ
ਰੈਡੀ ਰੂਡੀ ਕੰਮ
ਚਲੋ ਚਲੋ ਠੀਕ ਆ, ਠੀਕ ਆ ਬਾਈ ਜੀ,
ਰੈਡੀ ਚੱਲਣ ਡਿਆ ਕੰਮ ਜੋਰਾਂ ਸ਼ੋਰਾਂ ਨਾਲ। ਹਾਂਜੀ,
ਲੱਗਾ ਮਿਸਤਰੀ ਮਿਸਤਰੀ।
ਮੈਂ ਨੱਪ ਕੇ ਰੱਖੋ ਗਿੱਲੀ ਫਿਰ।
ਨੌਵੇਂ ਮਹੀਨੇ ਆਪਣੀ ਵੱਖਰੀ ਪਿਆ ਕਰੂ।
ਕਰਾਊਗਾ ਹੱਥ ਕੜੇਲ ਪੂਰੀ।
ਨਾ ਨਾ ਚਲੋ ਵਧੀਆ ਵਧੀਆ।
ਹਾਂਜੀ ਹਾਂਜੀ,
ਹਾਂਜੀ।
ਬੋਲੋ ਨੰਬਰ।
ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।